ਜਦੋਂ ਸਾਡੀ ਗੱਲ ਸੀਐਮ ਨੇ ਨਹੀਂ ਸੁਣੀ, ਮੁੱਖ ਮੰਤਰੀ ਨੇ ਨਹੀਂ ਸੁਣੀ, ਪ੍ਰਸ਼ਾਸਨ ਇਹ ਸਿਆਸਤ ਦੇ ਥੱਲੇ ਚੱਲ ਰਿਹਾ, ਉਹਨਾਂ ਨੇ ਗੱਲ ਨਹੀਂ ਸੁਣੀ। ਜਦੋਂ ਸਾਰੇ ਰਸਤੇ ਬੰਦ ਹੋ ਗਏ ਆ, ਨਾ ਹਿਊਮਨ ਰਾਈਟਸ ਬੋਲਿਆ, ਉਹ ਵੀ ਚੁੱਪ ਬੈਠਾ, ਨਾ ਹਾਈ ਕੋਰਟ ਨੇ ਸੂਓ ਮੋਟੋ ਐਕਸ਼ਨ ਲਿਆ। ਰਾਮਦੇਵ ਇੱਕ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਜਾਂਦਾ ਵਿਛਾੜ ਜਾਂ ਦਿੱਲੀ 'ਚ, ਤੇ ਡੀਜੀਪੀ ਦਿੱਲੀ ਨੂੰ ਹਾਈ ਕੋਰਟ ਸੂਓ ਮੋਟੋ ਤਲਬ ਕਰ ਲੈਂਦੀ ਹੈ ਕਿ ਕਾਨੂੰਨ ਦੇ ਮੁਤਾਬਕ ਰਾਮਦੇਵ ਧਰਨਾ ਲਾ ਗਿਆ, ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ, ਤਲਬ ਕਰਕੇ ਮਾਫੀ ਮੰਗਦੇ ਆ ਜੀ ਡੀਜੀਪੀ। ਤੇ ਫਿਰ ਅੱਜ high court suo motu action ਕਿਉਂ ਨਹੀਂ ਲੈਂਦੀ, ਪਰਚਾ ਦਰਜ ਕਿਉਂ ਨਹੀਂ, ਹਾਈ ਕੋਰਟ ਕਿਉਂ ਬੈਠਾ?
ਉਹ ਕਹਿਣਗੇ ਇਹ ਤਾਂ ਤੁਹਾਡੇ ਇਲਜ਼ਾਮ ਆ ਨਾ। ਦੂਜੇ ਪਾਸੇ ਵਿਧਾਇਕ ਸਾਹਿਬ ਤਾਂ ਇਹ ਕਹਿ ਰਹੇ ਆ ਕਿ ਮੇਰੀ ਤਾਂ ਪਰਿਵਾਰ ਨਾਲ ਹਮਦਰਦੀ ਆ, ਆਪਣਾ ਬੱਚਾ ਸੀ, ਸਾਡੇ ਨਾਲ ਰਹਿੰਦਾ ਸੀ, ਇਹ ਤਾਂ ਐਵੇਂ ਗੱਲਾਂ ਨੂੰ ਜਾਣ ਕੇ ਉਲਝਾਇਆ ਜਾ ਰਿਹਾ, ਮਿਸਲੀਡ ਕੀਤਾ ਜਾ ਰਿਹਾ।
ਜਦੋਂ ਗੁੰਡਾਗਰਦੀ ਰਾਜ ਕਾਨੂੰਨਾਂ ਦੀ ਚੀਜ਼ ਹੈ ਹੀ ਨਹੀਂ ਗੀ। ਬੀਐਸਐਫ ਦਾ ਪਹਿਰਾ, ਆਈਬੀ ਦਾ ਪਹਿਰਾ, ਰਾਅ ਦਾ ਪਹਿਰਾ, ਸਟੇਟ ਇੰਟੈਲੀਜੈਂਸ ਦਾ ਪਹਿਰਾ ਤੇ ਪ੍ਰੈਸ ਦਾ ਪਹਿਰਾ ਹੈ, ਸੋਸ਼ਲ ਮੀਡੀਆ ਦਾ ਪਹਿਰਾ, ਤੇ ਫਿਰ ਸਪੈਸ ਸੈਟਲਾਈਟ ਆ, ਕੀੜੀ ਤੁਰੀ ਜਾਂਦੀ ਦਿਸਦੀ ਹੈ, ਤੇ ਫਿਰ ਚਿੱਟਾ ਕਿੱਥੋਂ ਆ ਗਿਆ? ਕਿ ਕੀੜੀ ਤੁਰੀ ਜਾਂਦੀ ਹੈ, ਕਿੱਥੋਂ ਆ ਗਿਆ, ਕਿਵੇਂ ਆ ਗਿਆ, ਕੀ ਗੱਲ ਹੈ? ਤੇ ਨਸ਼ੇ ਦੇ ਤਸਕਰ ਜਿਨ੍ਹਾਂ ਦੇ ਖੇਤਾਂ 'ਚੋਂ ਫੜਿਆ ਗਿਆ ਉਹਦਾ ਚੇਅਰਮੈਨ ਬਣਾਤੇ ਆ, ਜਿਨ੍ਹਾਂ ਦੇ ਖੇਤਾਂ 'ਚੋਂ ਫੜਿਆ ਗਿਆ ਉਹਦਾ ਚੇਅਰਮੈਨ ਅੱਜ। ਦੀਪ ਸਿੱਧੂ ਵੀ ਸਾਡਾ ਬਹੁਤ ਪਿਆਰਾ ਸੀ, ਉਹਨਾਂ ਨੂੰ ਵੀ ਅਗਲਿਆਂ ਨੇ ਮਰਵਾਤਾ। ਸਿੱਧੂ ਮੂਸੇਵਾਲਾ ਵੀ ਕਹਿੰਦਾ ਬੜਾ ਸੀ ਸਾਡੇ ਪੰਜਾਬ ਦਾ ਪੁੱਤ ਆ, ਕੋਈ ਕਹੂਗਾ? ਨਾਲੇ ਇਹਨਾਂ ਨੇ ਰਲ ਕੇ ਸਾਰੇ ਸਿਸਟਮ ਨੇ ਉਹਨੂੰ ਵੀ ਮਰਵਾਤਾ। ਨਿਆਂ ਸਿਆਸਤ ਨੇ ਕਾਨੂੰਨ 'ਤੇ ਕਬਜ਼ਾ ਕਰਕੇ, ਪ੍ਰਸ਼ਾਸਨ ਤੋਂ ਕੰਮ ਲੈ ਕੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਲਈਆਂ। ਸਿਆਸਤ ਨੇ ਕਾਨੂੰਨ 'ਤੇ ਕਬਜ਼ਾ ਕਰਕੇ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਬਚਾ ਲਿਆ। ਸਿਆਸਤ ਨੇ ਹੀ ਕਾਨੂੰਨ 'ਤੇ ਕਬਜ਼ਾ ਕਰਕੇ ਜਿਹੜੇ ਸਾਡੀ ਧੀਆਂ ਭੈਣਾਂ ਦੀਆਂ ਬੇਪਤੀ ਕਰਕੇ ਥਾਣਿਆਂ ਦੇ ਵਿੱਚ ਤੇ ਉਹਨੂੰ ਬਚਾ ਲਿਆ। ਇਹ ਸਿਆਸਤ ਨੇ ਹੀ ਕਾਨੂੰਨ 'ਤੇ ਕਬਜ਼ਾ ਕੀਤਾ ਹੈ। ਤੇ ਇਹ ਸਿਆਸਤ ਸੱਚੀ ਹੋਣੀ ਹੈ। ਪੰਜ ਸਾਲ ਉਹ ਕੁੱਟਦਾ, ਫੇਰ ਭੁੱਲ ਜਾਣੇ, ਪੰਜ ਸਾਲ ਉਹ ਕੁੱਟਦਾ, ਫੇਰ ਭੁੱਲ ਜਾਣੇ, ਪੰਜ ਸਾਲ ਉਹ ਕੁੱਟਦਾ, ਫੇਰ ਭੁੱਲ ਜਾਣੇ ਆ, ਫੇਰ ਅਸੀਂ ਬਦਲਾ ਲੈਂਦੇ ਹਾਂ।
ਨੌਜਵਾਨ ਸਰਪੰਚ ਜਸ਼ਨ ਦੀ ਮੌਤ ਤੋਂ ਬਾਅਦ ਧਰਨਾ ਲੱਗਿਆ ਹੋਇਆ, ਬਹੁਤ ਸਾਰੇ ਲੋਕ ਸ਼ਿਰਕਤ ਕਰ ਰਹੇ ਆ, ਇਨਸਾਫ ਦੀ ਮੰਗ ਕਰ ਰਹੇ ਆ। ਸਾਡੇ ਨਾਲ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਹੋ ਰਹੀ ਆ। ਕਿਵੇਂ ਦੇਖਦੇ ਹੋ ਸਰਦਾਰ ਸਾਹਿਬ, ਇੱਥੇ ਜਸ਼ਨ ਦੀ ਮੌਤ ਦੇ ਇਨਸਾਫ ਦੇ ਲਈ ਅੱਜ ਬਹੁਤ ਸਾਰੇ ਲੋਕ ਬੈਠੇ ਆ, ਪਰ ਇਲਜ਼ਾਮ ਹੀ ਸਰਕਾਰ ਦੇ ਉੱਤੇ ਆ, ਇਨਸਾਫ ਕਿਤੋਂ ਮੰਗ ਰਹੇ ਹੋ?
ਕੀ ਕਵਾਂ ਤੇ ਕੀ ਨਾ ਕਵਾਂ, ਕੀ ਬੋਲਾਂ ਕੀ ਨਾ ਬੋਲਾਂ। ਪੰਜਾਬ ਦੇ ਅੰਦਰ ਗੁੰਡਾਗਰਦੀ ਦਾ ਰਾਜ ਹੈ, ਕਾਨੂੰਨ ਨਾਂ ਦੀ ਕੋਈ ਚੀਜ਼ ਚੱਲ ਰਹੀ ਨਹੀਂ। ਅੱਜ ਸਿਆਸਤ ਹੈ ਜਿਹੜੀ ਉਹ ਸੇਵਾ ਨਹੀਂ ਰਹੀ, ਸਸਾ ਸਿਆਸਤ ਵਪਾਰ ਬਣ ਗਈ ਹੈ। ਪਹਿਲਾਂ ਲਾਉਂਦੇ ਆ ਫਿਰ ਕਮਾਉਂਦੇ ਆ। ਇਸ ਕਰਕੇ ਜਿਹੜਾ ਜਸ਼ਨ ਬਾਬਾ ਜੀ ਹੈ ਉਹ ਖੁਦਕੁਸ਼ੀ ਕਰਨ ਲਈ ਮਜਬੂਰ ਕਿਉਂ ਹੋਇਆ, ਜਦੋਂ ਕਿ ਆਮ ਆਦਮੀ ਪਾਰਟੀ ਦਾ ਉਹ ਸਰਗਰਮ ਵਰਕਰ ਸੀਗਾ। ਪਹਿਲਾਂ ਕਹਿੰਦੇ ਪੰਦਰਾਂ ਲੱਖ ਲੈ ਲਿਆ, ਫੇਰ ਕਹਿੰਦੇ ਉਹਦੇ ਤੇ ਹੋਰ ਪ੍ਰੈਸ਼ਰ, ਹੋਰ ਪ੍ਰੈਸ਼ਰ, ਹੋਰ ਪ੍ਰੈਸ਼ਰ, ਹੋਰ ਪ੍ਰੈਸ਼ਰ। ਉਹ ਪ੍ਰੈਸ਼ਰ ਝੱਲ ਨਹੀਂ ਸਕਿਆ ਤੇ ਇਹਨਾਂ ਦਾ ਸਤਾਇਆ ਖੁਦਕਸ਼ੀ ਕਰ ਗਿਆ। ਤੇ ਇਸ ਦੇ ਨਾਲ ਅੱਜ ਇੱਕ ਤਾਂ ਖੁਦਕਸ਼ੀ ਕਰ ਗਿਆ, ਇੱਕ ਇਨਸਾਫ ਨਹੀਂ ਦਿੱਤਾ। ਅੱਜ ਧਰਨਾ ਮੁਜ਼ਾਹਰਾ ਜਿਹੜਾ ਕਰ ਰਹੇ ਹਾਂ ਅਸੀਂ, ਸਰਕਾਰ ਦੀ ਜਾਨ ਨੂੰ ਰੋ ਰਹੇ ਹਾਂ। ਜੇ ਇੱਕ ਤਾਂ ਉਹਦੀ ਜਾਨ ਚਲੀ ਗਈ, ਇੱਕ ਧਰਨਾ ਲਾਉਣ ਲਈ ਮਜਬੂਰ ਕਿਉਂ ਕੀਤਾ ਕਿ ਜਦੋਂ ਇਨਸਾਫ ਹੀ ਨਹੀਂ ਮਿਲਿਆ? ਜਦੋਂ ਸਾਡੀ ਗੱਲ ਸੀਐਮ ਨੇ ਨਹੀਂ ਸੁਣੀ, ਮੁੱਖ ਮੰਤਰੀ ਨੇ ਨਹੀਂ ਸੁਣੀ, ਪ੍ਰਸ਼ਾਸਨ ਇਹ ਸਿਆਸਤ ਦੇ ਥੱਲੇ ਚੱਲ ਰਿਹਾ, ਉਹਨਾਂ ਨੇ ਗੱਲ ਨਹੀਂ ਸੁਣੀ। ਜਦੋਂ ਸਾਰੇ ਰਸਤੇ ਬੰਦ ਹੋ ਗਏ ਆ, ਨਾ ਹਿਊਮਨ ਰਾਈਟਸ ਬੋਲਿਆ, ਉਹ ਵੀ ਚੁੱਪ ਬੈਠਾ, ਨਾ ਹਾਈ ਕੋਰਟ ਨੇ ਸੂਓ ਮੋਟੋ ਐਕਸ਼ਨ ਲਿਆ। ਰਾਮਦੇਵ ਇੱਕ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਜਾਂਦਾ, ਵਿਛਾੜ ਜਾਂਦਾ ਦਿੱਲੀ 'ਚ, ਤੇ ਡੀਜੀਪੀ ਦਿੱਲੀ ਨੂੰ ਹਾਈ ਕੋਰਟ ਸੂਓ ਮੋਟੋ ਤਲਬ ਕਰ ਲੈਂਦੀ ਹੈ ਕਿ ਕਾਨੂੰਨ ਦੇ ਮੁਤਾਬਕ ਰਾਮਦੇਵ ਧਰਨਾ ਲਾ ਗਿਆ, ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ, ਤਲਬ ਕਰਕੇ ਮਾਫੀ ਮੰਗਦੇ ਆ ਜੀ ਡੀਜੀਪੀ। ਤੇ ਫਿਰ ਅੱਜ high court suo motu action ਕਿਉਂ ਨਹੀਂ ਲੈਂਦੀ, ਪਰਚਾ ਦਰਜ ਕਿਉਂ ਨਹੀਂ, ਹਾਈ ਕੋਰਟ ਕਿਉਂ ਬੈਠਾ?
ਫਿਰ ਉਹ ਕਹਿਣਗੇ ਇਹ ਤਾਂ ਤੁਹਾਡੇ ਇਲਜ਼ਾਮ ਆ ਨਾ। ਦੂਜੇ ਪਾਸੇ ਵਿਧਾਇਕ ਸਾਹਿਬ ਤਾਂ ਇਹ ਕਹਿ ਰਹੇ ਆ ਕਿ ਮੇਰੀ ਤਾਂ ਪਰਿਵਾਰ ਨਾਲ ਹਮਦਰਦੀ ਆ, ਆਪਣਾ ਬੱਚਾ ਸੀ, ਸਾਡੇ ਨਾਲ ਰਹਿੰਦਾ ਸੀ, ਇਹ ਤਾਂ ਐਵੇਂ ਗੱਲਾਂ ਨੂੰ ਜਾਣ ਕੇ ਉਲਝਾਇਆ ਜਾ ਰਿਹਾ, ਮਿਸਲੀਡ ਕੀਤਾ ਜਾ ਰਿਹਾ ਜੀ।
ਕੋਈ ਕਹਿੰਦਾ ਹੁੰਦਾ ਕਿ ਮੈਂ ਆਹ ਕੰਮ ਕੀਤਾ? ਚੋਰ ਚੋਰੀ ਕਰਕੇ ਕਦੇ ਮੰਨਿਆ ਕਿ ਮੈਂ ਚੋਰੀ ਕੀਤੀ ਹੈ? ਨਹੀਂ ਮੰਨਦੇ ਹੁੰਦੇ। ਆਹ ਤਾਂ ਲੋਕਾਂ ਤੋਂ ਪੁੱਛ ਲਓ, ਉਹਨਾਂ ਦੇ ਪਰਿਵਾਰ ਤੋਂ ਪੁੱਛ ਲਓ, ਉਹਦੇ ਨੋਟ ਤੋਂ ਪੁੱਛ ਲਓ, ਟੇਬਲ ਤੇ ਬਿਠਾ ਲਓ। ਫੌਜਾ ਸਿੰਘ ਨੂੰ ਆ ਜਾਣਾ ਚਾਹੀਦਾ ਤੇ ਬੈਠੇ। ਜੇ ਨਹੀਂ ਕੀਤਾ, ਤੁਹਾਡਾ ਬੱਚਾ ਠੀਕ ਹੈ, ਮੈਂ ਕਹਿੰਦਾ ਮੰਨ ਲਾ ਬੱਚਾ ਹੈ, ਆਓ ਇੱਥੇ ਬੈਠ ਕੇ ਆਪਣਾ ਪੱਖ ਰੱਖੋ, ਪੱਖ ਰੱਖ ਕੇ ਆਪਣੀ ਗੱਲ ਕਰੋ, ਉਹਦੇ ਗੱਲ ਅਗਲਾ ਪਰਿਵਾਰ ਡਿਬੇਟ ਕਰੇ, ਉਹਦੇ ਦੂਜੇ ਡਿਬੇਟ ਕਰਨ, ਦੋਨੇ ਡਿਬੇਟ ਚੱਲੇ, ਅਸੀਂ ਚੁੱਪ ਕਰਕੇ ਸਾਰੇ ਬਹਿ ਜਾਣਾ, ਡਿਬੇਟ ਚੱਲ ਪਏ, ਇੱਕ ਪਰਿਵਾਰ ਦਾ ਡਿਬੇਟ ਚੱਲ ਪਏ, ਨਾਲ ਦੇ ਸਾਥੀਆਂ ਦਾ ਡਿਬੇਟ ਚੱਲੇ, ਨਾਲ ਸੋਸ਼ਲ ਮੀਡੀਆ ਕੱਢ ਲਓ, ਉਹਦੇ ਫੋਨ ਤੇ ਕਿਹੜੇ ਕਿਹੜੇ ਬੰਦੇ ਦੇ ਫੋਨ ਆਏ, ਕਿੰਨੇ ਟਾਈਮ ਆਇਆ, ਕਿਹੜੇ ਆਏ ਆ, ਕਿਹਨੇ ਗੱਲ ਕੀਤੀ, ਕਿਹਨੇ ਕੀ ਕੀ ਗੱਲ ਕੀਤੀ, ਉਹਨੇ ਕਿੰਨੇ ਵਜੇ ਕਿਹਦੇ ਨਾਲ ਕਿਹਦੀ ਗੱਲ ਹੋਈ ਤੇ ਉਹਨੇ ਕਿਉਂ ਗੋਲੀ ਮਾਰੀ, ਉਹ ਆਪਦਾ ਰਿਕਾਰਡ ਕੱਢ ਲਓ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਟੋਟਲ ਪਿਆ, ਤਿੰਨ ਮਹੀਨੇ ਦਾ ਰਿਕਾਰਡ ਕਿਤੇ ਜਾ ਹੀ ਨਹੀਂ ਸਕਦਾ। ਇਹ ਸਾਰਾ ਕੁਝ ਪਿਆ, ਉਹਦੇ ਤੋਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਜਿਹੜਾ ਝੂਠ ਮਾਰੂ ਪਤਾ ਲੱਗ ਜੂਗਾ। ਇਹ ਸਾਰਾ ਕਿਉਂ ਨਹੀਂ ਹੁੰਦਾ? ਇਹ ਇਹ ਕਰਨਾ ਚਾਹੀਦਾ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਤੁਰੰਤ ਦੂਜੇ ਪਾਸੇ ਦੂ ਦੂਜੇ ਪਾਸੇ ਦੂਜੇ ਪਾਸੇ ਜਦੋਂ ਗੁੰਡਾਗਰਦੀ ਰਾਜ, ਕਾਨੂੰਨਾਂ ਦੀ ਚੀਜ਼ ਹੈ ਹੀ ਨਹੀਂ ਗੀ, ਕਾਨੂੰਨਾਂ ਦੀ ਕੋਈ ਚੀਜ਼ ਨਹੀਂ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਨਹੀਂ ਹੁੰਦਾ?
ਤੁਸੀਂ ਤੁਸੀਂ ਦੂਜੇ ਪਾਸੇ ਚੱਲੋ, ਬਠਿੰਡੇ ਦੇ ਵਿੱਚ ਇੱਕ ਨੌਜਵਾਨ ਪੰਨੂ ਸਾਹਿਬ ਮਾਰਿਆ ਕਿ ਨਹੀਂ ਮਾਰਿਆ? ਥਾਣੇ ਦੇ ਟੌਰਚਰ ਕਰਕੇ ਉਹ ਮੰਨਦੇ ਆ। ਤੇ ਚੱਲੋ ਬਖਤੌਰੇ ਦੇ ਇੱਕ ਫੌਜੀ ਦੀਆਂ ਲੱਤਾਂ ਤੋੜੀਆਂ ਨਹੀਂ ਤੋੜੀਆਂ ਕਿ ਨਹੀਂ ਤੋੜੀਆਂ? ਤੇ ਫਿਰ ਰੋਜ਼ ਨੌਜਵਾਨਾਂ ਨੂੰ ਗੈਂਗਸਟਰ ਕਰਕੇ ਕਿਸੇ ਦੇ ਗੋਲੀ ਮਾਰ ਦਿੰਦੇ, ਕਦੇ ਕਿਸੇ ਦੇ ਗੋਲੀ ਮਾਰ ਦਿੰਦੇ ਆ। ਹੈਂ, ਨਸ਼ਿਆਂ ਦਾ ਬੋਲਬਾਲਾ ਅੱਜ ਮੁੱਖ ਮੰਤਰੀ ਕਹੀ ਨਹੀਂ ਜਾਂਦੇ ਯੁੱਧ ਨਸ਼ਿਆਂ ਵਿਰੁੱਧ। ਤੁਸੀਂ ਜੀ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ, ਇੱਕ ਮੁੱਖ ਮੰਤਰੀ ਆਉਂਦਾ ਜ਼ਿਲ੍ਹੇ 'ਚ ਮਾਰਚ ਕੱਢਦਾ। ਹੁਣ ਇਹ ਮੁੱਖ ਮੰਤਰੀ ਦਾ ਕੰਮ ਹੈ? ਜਿਹੜਾ ਕੰਮ ਇੱਕ ਐਸਐਚਓ ਨੇ ਕਰਨਾ, ਇੱਕ ਥਾਣੇ ਦਾ ਐਸਐਚਓ ਹੁਕਮ ਮਾਰੇ ਇਲਾਕੇ ਦੇ ਵਿੱਚ ਨਸ਼ਾ ਖਤਮ ਹੋ ਸਕਦਾ। ਜੇ ਉਹ ਸਿੱਧਾ ਮੁੱਖ ਮੰਤਰੀ ਹਦਾਇਤ ਕਰੇ ਡੀਜੀਪੀ ਨੂੰ ਵੀ ਮੈਂ ਨਸ਼ਾ ਖਤਮ ਲੈਣਾ, ਉਹ ਜ਼ਿੰਮੇਵਾਰ ਐਸਐਸਪੀ ਨੂੰ ਬਣਾ ਦੇਵੇ, ਉਸ ਤੋਂ ਬਾਅਦ ਜ਼ਿੰਮੇਵਾਰੀ ਚੀਫ ਸੈਕਟਰੀ ਹੋਵੇ, ਦੋ ਬੰਦਿਆਂ ਨੂੰ ਕੀਤਾ ਹੋਵੇ ਤੇ ਨਸ਼ਾ ਖਤਮ ਹੈ।
ਉਹ ਤਾਂ ਕਹਿੰਦੇ ਅਸੀਂ ਨਸ਼ਾ ਖਤਮ ਕਰਤਾ ਭਾਈ, ਜਿਹੜਾ ਬੀਜ ਰਹਿ ਗਿਆ ਉਹ ਵੀ ਹੁਣ ਖਤਮ ਕਰਨਾ ਹੈ।
ਨਹੀਂ, ਉਹ ਡਰਾਮਾ ਕਰ ਰਹੇ, ਡਰਾਮਾ ਕਰ ਰਹੇ ਆ। ਨਸ਼ੇ ਦੇ ਤਸਕਰ ਤਾਂ ਫੜੇ ਨਹੀਂ। ਆਹ ਜਿਹੜਾ ਆਹ ਆਹ ਸਾਡੀ ਬਾਰਡਰ ਹੈ, ਬਾਰਡਰ ਦੇ ਉੱਤੇ ਫੌਜ ਦਾ ਪਹਿਰਾ, ਬੀਐਸਐਫ ਦਾ ਪਹਿਰਾ, ਆਈਬੀ ਦਾ ਪਹਿਰਾ, ਰਾਅ ਦਾ ਪਹਿਰਾ, ਸਟੇਟ ਇੰਟੈਲੀਜੈਂਸ ਦਾ ਪਹਿਰਾ ਤੇ ਪ੍ਰੈਸ ਦਾ ਪਹਿਰਾ ਹੈ, ਸੋਸ਼ਲ ਮੀਡੀਆ ਦਾ ਪਹਿਰਾ, ਤੇ ਫਿਰ ਸਪੈਸ ਸੈਟਲਾਈਟ ਹੈ, ਕੀੜੀ ਤੁਰੀ ਜਾਂਦੀ ਦਿਸਦੀ ਹੈ, ਤੇ ਫਿਰ ਚਿੱਟਾ ਕਿੱਥੋਂ ਆ ਗਿਆ?
ਕਿੱਥੋਂ ਆ ਗਿਆ? ਕਿ ਕੀੜੀ ਤੁਰੀ ਜਾਂਦੀ ਹੈ, ਕਿੱਥੋਂ ਆ ਗਿਆ, ਕਿਵੇਂ ਆ ਗਿਆ, ਕੀ ਗੱਲ ਹੈ? ਤੇ ਨਸ਼ੇ ਦੇ ਤਸਕਰ ਜਿਨ੍ਹਾਂ ਦੇ ਖੇਤਾਂ 'ਚੋਂ ਫੜਿਆ ਗਿਆ ਉਹਦਾ ਚੇਅਰਮੈਨ ਬਣਾਤੇ ਹੈ, ਜਿਨ੍ਹਾਂ ਦੇ ਖੇਤਾਂ 'ਚੋਂ ਫੜਿਆ ਗਿਆ ਉਹਦਾ ਚੇਅਰਮੈਨ ਅੱਜ।
ਉਹ ਕਹਿਣਗੇ ਵੀ ਆਪਣੇ ਨਾਲ ਦਿਆਂ ਨੂੰ ਥੋੜ੍ਹੇ ਕੋਈ ਮਾਰਦਾ ਹੁੰਦਾ, ਕੋਈ ਕਿਸੇ ਬਗਾਨੇ ਨਾਲ ਕੋਈ ਜਿੱਦ ਕਰੇ, ਦੁਸ਼ਮਣੀ ਕਰੇ, ਕਿਸੇ ਦਾ ਕਤਲ ਕਰੇ ਤਾਂ ਫਿਰ ਤਾਂ ਕੋਈ ਦੋਸ਼ ਵਾਜਬ ਵੀ ਬਣਦੇ ਆ ਵੀ ਭਾਈ ਤੁਸੀਂ ਮਾਰਤਾ, ਤੁਹਾਡਾ ਵਿਰੋਧੀ ਸੀ, ਇਹ ਤਾਂ ਸਾਡੇ ਨਾਲ ਰਹਿੰਦਾ ਸੀ, ਸਾਡਾ ਆਪਣਾ ਸੀ, ਇਹਦੇ ਇਹਨੂੰ ਮਾਰਨ ਦਾ ਦੋਸ਼ ਸਾਡੇ ਤੇ ਤਾਂ ਨਾ ਲਾਓ, ਇਹ ਵੀ ਕਹਿਣਗੇ ਉਹ।
ਹਾਂ, ਇਹ ਐਵੇਂ ਕਹਿੰਦੇ ਆ ਨਾ, ਦੀਪ ਸਿੱਧੂ ਵੀ ਸਾਡਾ ਬਹੁਤ ਪਿਆਰਾ ਸੀ, ਉਹਨਾਂ ਨੂੰ ਵੀ ਅਗਲਿਆਂ ਨੇ ਮਰਵਾਤਾ। ਸਿੱਧੂ ਮੂਸੇਵਾਲਾ ਵੀ ਕਹਿੰਦਾ ਬੜਾ ਸੀ ਸਾਡੇ ਪੰਜਾਬ ਦਾ ਪੁੱਤ ਹੈ, ਕੋਈ ਕਹੂਗਾ? ਨਾਲੇ ਇਹਨਾਂ ਨੇ ਰਲ ਕੇ ਸਾਰੇ ਸਿਸਟਮ ਨੇ ਉਹਨੂੰ ਵੀ ਮਰਵਾਤਾ। ਇਹ ਸਾਰੀਆਂ ਗੱਲਾਂ ਸੋਚਣ ਵਾਲੀਆਂ। ਇਹ ਧਰਨਾ ਫਿਰ ਮੂਰਖ ਤਾਂ ਨਹੀਂ ਲੋਕ ਸਾਰੇ ਬੈਠੇ? ਜੇ ਮੂਰਖ ਹੈ, ਅਸਲ ਦੇ ਵਿੱਚ ਕੀ ਹੋ ਗਿਆ, ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ, ਪ੍ਰਸ਼ਾਸਨ ਤੋਂ ਕੰਮ ਲੈ ਕੇ ਜਸ਼ਨ ਤੇ ਪਰਚਾ ਨਹੀਂ ਦਰਜ ਹੁੰਦੇ। ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਨਸ਼ੇ ਦੇ ਤਸਕਰਾਂ ਨੂੰ ਬਚਾ ਕੇ ਖੁੱਲ੍ਹ ਦਿੱਤੀ। ਨਿਆਂ ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਪ੍ਰਸ਼ਾਸਨ ਤੋਂ ਕੰਮ ਲੈ ਕੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਲਈਆਂ। ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਬਚਾ ਲਿਆ। ਸਿਆਸਤ ਨੇ ਹੀ ਕਾਨੂੰਨ ਤੇ ਕਬਜ਼ਾ ਕਰਕੇ ਜਿਹੜੇ ਸਾਡੀ ਧੀਆਂ ਭੈਣਾਂ ਦੀਆਂ ਬੇਪਤੀ ਕਰਕੇ ਥਾਣਿਆਂ ਦੇ ਵਿੱਚ ਤੇ ਉਹਨੂੰ ਬਚਾ ਲਿਆ। ਇਹ ਸਿਆਸਤ ਨੇ ਹੀ ਕਾਨੂੰਨ ਤੇ ਕਬਜ਼ਾ ਕੀਤਾ ਹੈ। ਤੇ ਇਹ ਸਿਆਸਤ ਸੱਚੀ ਹੋਣੀ ਹੈ। ਪੰਜ ਸਾਲ ਉਹ ਕੁੱਟਦਾ, ਫੇਰ ਭੁੱਲ ਜਾਣੇ, ਪੰਜ ਸਾਲ ਉਹ ਕੁੱਟਦਾ, ਫੇਰ ਭੁੱਲ ਜਾਣੇ, ਪੰਜ ਸਾਲ ਉਹ ਕੁੱਟਦਾ, ਫੇਰ ਭੁੱਲ ਜਾਣੇ ਆ, ਫੇਰ ਅਸੀਂ ਬਦਲਾ ਲੈਂਦੇ ਹਾਂ। ਸਾਡੀ ਤਾਂ ਲੋਕਾਂ ਨੇ ਮੰਨੀ ਨਹੀਂ, ਅਸੀਂ ਲਗਾਤਾਰ ਅਠੱਤਰ ਤੋਂ ਰੌਲੇ ਪਾ ਰਹੇ ਹਾਂ। ਉਹ ਬਾਜੋ ਬਾਜੋ, ਪੰਥ ਨੂੰ ਬਚਾ ਲਓ, ਪੰਜਾਬ ਨੂੰ ਬਚਾ ਲਓ, ਪੰਜਾਬੀ ਨੂੰ ਬਚਾ ਲਓ, ਪੜ੍ਹਾਈ ਨੂੰ ਬਚਾ ਲਓ, ਪੁੱਤ ਨੂੰ ਬਚਾ ਲਓ, ਪੱਤ ਨੂੰ ਬਚਾ ਲਓ ਤੇ ਪਹਿਰਾਵੇ ਨੂੰ ਬਚਾ ਲਓ। ਇਸ ਕਰਕੇ ਪੰਜਾਬ ਨੂੰ ਚਾਰ ਚੁਫੇਰੋਂ ਕੁਚਲਣ ਤੇ ਲੱਗੇ ਹੋਏ ਆ।
ਗਲਤੀ ਕਰਤੀ ਨੌਜਵਾਨ ਨੇ ਵੀ ਉਹ ਸਰਪੰਚ ਬਣਨ ਦਾ ਸੁਪਨਾ ਦੇਖ ਲਿਆ ਜਾਂ ਬਣ ਗਿਆ ਉਹ।
ਹਾਂ, ਬਸ ਇਹਨਾਂ ਦੇ ਮੁਤਾਬਕ ਤਾਂ, ਕੌਮ ਦੇ ਮੁਤਾਬਕ, ਸਿਆਸਤ ਦੇ ਮੁਤਾਬਕ ਉੱਭਰ ਕੇ ਆਇਆ ਸੀ, ਚੰਗੀ ਗੱਲ ਕੀਤੀ ਸੀ ਉਹਨੇ, ਪਰ ਇਹਨਾਂ ਦੇ ਮੁਤਾਬਕ ਤਾਂ ਗਲਤੀ ਕਰ ਲਈ ਉਹਨਾਂ ਨੇ, ਇਹਨਾਂ ਦੇ ਮੁਤਾਬਕ ਗਲਤੀ ਕਰ ਲਈ। ਜਦੋਂ ਕਿ ਆਪਣੀ ਨੌਜਵਾਨੀ ਦੇ ਮੁਤਾਬਕ ਉਹਨੇ ਛੋਟੀ ਉਮਰ 'ਚ ਸਰਪੰਚ ਬਣਿਆ ਸੀ, ਭਲਵਾਨ ਸੀ, ਚੰਗਾ ਯੋਧਾ ਬੰਦਾ ਸੀਗਾ, ਉਹਨੇ ਚੰਗਾ ਕੰਮ ਕੀਤਾ ਸੀ, ਪਰ ਇਹਨਾਂ ਨੂੰ ਨਹੀਂ ਚੰਗਾ ਲੱਗਿਆ।
ਪੈਸਿਆਂ ਦੀ ਬੜੀ ਚਰਚਾ ਚੱਲ ਰਹੀ ਹੈ ਜੀ ਵੀ ਪੈਸੇ ਬਾਰ-ਬਾਰ ਮੰਗੇ ਗਏ।
ਉਹ ਤਾਂ ਜੀ ਸਾਰੇ ਵੇਖੋ, ਇੱਕ ਇੱਕ ਬੰਦੇ ਦਾ ਬਿਆਨ ਪੁੱਛੋ, ਹੈਂ ਪੁੱਛੋ, ਉਹਦਾ ਜਸਟੀਫਿਕੇਸ਼ਨ ਦੇਣ। ਮੈਂ ਕਿਹਾ ਟੇਬਲ ਤੇ ਆ ਕੇ ਬੈਠ ਗੱਲ ਗੱਲ ਕਰ ਕਰ। ਹੁਣ ਤੁਸੀਂ ਦੱਸੋ ਵੀ ਜਦੋਂ ਪਰਿਵਾਰ ਹੈ, ਇਹ ਪ੍ਰਸ਼ਾਸਨ ਕਿਉਂ ਲੇਟ ਕਰ ਰਿਹਾ? ਪਰਿਵਾਰ ਨੇ ਇੱਕ ਕਹਿਤਾ ਪੁੱਤ ਚੜ੍ਹਾਈ ਕਰ ਆ ਗਿਆ, ਉਹਨਾਂ ਨੇ ਇੱਕ ਬਿਆਨ ਦਿੱਤਾ, ਬਿਆਨ ਦਿੱਤਾ, ਬਿਆਨ ਦੇ ਮੁਤਾਬਕ F I R first information ਦਰਜ ਕਰੋ, ਜਿਹਦਾ ਨਾਂ ਲੈਂਦੇ ਉਹ ਦਰਜ ਕਰੋ, ਜਿਨ੍ਹਾਂ ਨੇ ਕਨਸਪੀਰੇਸੀ ਇੱਕ ਸੌ ਵੀਹ ਵੀ ਲਾਓ, ਉਹ ਤੁਸੀਂ ਪਰਚਾ ਦਰਜ ਕਰ ਦਿਓ।
ਜਾਂ ਨਵੇਂ ਕਾਨੂੰਨ ਦੇ ਮੁਤਾਬਕ ਜਿਹੜੀਆਂ ਧਾਰਾਂ ਬਣਦੀਆਂ ਉਹ ਲਾ ਦਿਓ, ਤੇ ਫਿਰ ਤੁਸੀਂ ਸੈੱਟ ਬਣਾ ਲਓ, ਬਾਅਦ 'ਚ ਉਹਦੀ ਇਨਵੈਸਟੀਗੇਸ਼ਨ ਕਰੋ, ਫਿਰ ਉਹਦੇ ਦੱਸੋ ਦੁੱਧ ਦਾ ਦੁੱਧ ਪਾਣੀ ਕਰੋ, ਇਹ ਵੀ ਬਿਆਨ ਦੇਣ, ਇਹ ਵੀ ਦੇਣ, ਤੇ ਸਾਰਾ ਡਾਟਾ ਕਢਾ ਲਓ ਤੇ ਨਿਰਪੱਖ ਜਾਂਚ ਹੋ ਜੇ। ਤੇ ਜੇ ਤੁਹਾਨੂੰ ਨਹੀਂ ਵੀ ਸਾਰਾ ਕੁਝ ਹੁੰਦਾ, ਇੱਕ ਹਾਈ ਕੋਰਟ ਦੇ ਜਿਹੜਾ ਸਟੈਂਡਿੰਗ ਜੱਜ ਹੈ ਉਹਦੀ ਅਗਵਾਈ ਦੇ ਵਿੱਚ ਇੱਕ ਜਿਹੜੀ ਸੈੱਟ ਬਣ ਜਾਵੇ ਜਾਂ ਕਮੇਟੀ ਬਣ ਜੇ, ਉਹਦੀ ਇਨਕੁਆਇਰੀ ਕਰਾ ਲਓ, ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਵੇ।
ਪਰ ਉਹ ਤਾਂ ਸਰਪੰਚ ਜਿਹੜਾ ਹੈਗਾ ਜਾਂ ਨਾਲ ਦੇ ਇਹਨਾਂ ਦੇ ਲੋਕ ਸਾਰੇ ਆਮ ਆਦਮੀ ਪਾਰਟੀ ਦੇ ਹੀ ਹੈ ਜੀ, ਉਹ ਆਮ ਆਦਮੀ ਪਾਰਟੀ ਦੇ ਨਾਲ ਜੁੜੇ, ਉਹਨਾਂ ਦੀ ਉਹ ਸਰਕਾਰ ਹੈ।
ਫਿਰ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਕਿ ਆਮ ਆਦਮੀ ਖੁਦਕਸ਼ੀ ਕਰਨ ਵਾਲੇ ਮਜ਼ਦੂਰ, ਜਦੋਂ ਉਹਨਾਂ ਦੀ ਪਾਰਟੀ ਦੇ ਹੀ ਸਾਰੇ ਗਵਾਹ ਬਣੇ ਹੋਏ ਆ, ਪਾਰਟੀ ਦੇ ਕਹਿ ਰਹੇ ਆ। ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਹਾਂ ਵੀ ਇਹ ਜ਼ਾਲਮ ਹੈਗਾ, ਦਿੱਲੀ ਵਾਲੇ ਬਾਜੂ, ਇਹ ਦਿੱਲੀ ਦੇ ਯਾਰ ਆ, ਇਹਨਾਂ ਨੂੰ ਨਾ ਪੰਥ ਦਾ ਪਤਾ, ਨਾ ਪੰਜਾਬ ਦਾ ਪਤਾ, ਨਾ ਪੁੱਤ ਦਾ ਪਤਾ, ਨਾ ਪੜ੍ਹਾਈ ਦਾ ਪਤਾ। ਇਹ ਕਹਿੰਦੇ ਆਮ ਆਦਮੀ ਹੈ। ਹੁਣ ਦੱਸੋ ਕੇਜਰੀਵਾਲ ਆਮ ਆਦਮੀ ਹੈ, ਕਰੋੜਾਂਪਤੀ ਹੈ? ਭਗਵੰਤ ਮਾਨ ਆਮ ਆਦਮੀ ਹੈ, ਕਰੋੜਾਂਪਤੀ ਹੈ? ਦੱਸੋ ਕਿਹੜੇ ਬੰਦੇ ਆ ਕਿਹੜੇ ਆਮ ਆਦਮੀ ਕਿਹੜਾ ਉਹਨਾਂ 'ਚ ਸਾਰੇ ਕਰੋੜਾਂਪਤੀ ਹੈ? ਤੇ ਹੁਣ
ਉਹ ਤਾਂ ਕਹਿੰਦੇ ਆ ਜੀ, ਉਹ ਤਾਂ ਇਸ ਗੱਲ ਦਾ ਦਾਅਵਾ ਠੋਕਦੇ ਵੀ ਅਸੀਂ ਆਮ ਆ।
ਵਿਖਾਓ ਜੀ ਫਿਰ ਭਗਵੰਤ ਮਾਨ ਆਮ ਆਦਮੀ ਹੈ?
ਉਹ ਤਾਂ ਕਹਿੰਦੇ ਮੈਂ ਬਰੋਜੇ ਲਾਉਂਦਾ ਰਿਹਾ ਇੰਜਣ ਦੇ ਪੱਟਿਆਂ ਨੂੰ, ਮੈਂ ਕਿਸਾਨ ਦਾ ਪੁੱਤ ਆ, ਮੇਰੀ ਬੱਟਾਂ ਤੇ ਡਿਊਟੀ ਰਹੀ, ਖਾਲ ਤੇ ਰਹੀ ਆ, ਮੈਂ ਸਾਰੀ ਖੇਤੀ ਕੀਤੀ ਹੈ।
ਨਹੀਂ ਨਹੀਂ, ਖਾਲ ਤੇ ਬਰੋਜਿਆਂ ਨੂੰ ਪਟੇ ਨੂੰ ਬਰੋਜਾ ਲਾਉਣਾ ਇਹ ਗਰੀਬੀ ਹੁੰਦੀ ਹੈ ਜੀ? ਪਟੇ ਨੂੰ ਜੇ ਬਰੋਜਾ ਲਾਤਾ ਇਹ ਗਰੀਬੀ ਆ? ਜੇ ਨੱਕਾ ਮੋੜ ਲਿਆ ਇਹ ਗਰੀਬੀ ਆ? ਜੇ ਕਹੀ ਚੱਕ ਕੇ ਵੱਟ ਤੇ ਤੁਰ ਪਿਆ ਗਰੀਬੀ ਆ? ਇਹ ਤਾਂ ਉੱਤਮ ਆ ਸਭ ਤੋਂ। ਕਿਸਾਨੀ ਕਿਸਾਨ ਕਰੇ ਲੋਚਾ ਜੀਓ ਲਾਏ ਹਲ ਜੋਤਾ ਉਦਮ ਕਰੇ ਮੇਰਾ ਪੁੱਤ ਧੀ ਖਾਏ। ਹੈਂ, ਜੇ ਕਿਸਾਨ ਨਹੀਂ ਕੰਮ ਕਰਨਾ, ਕਿਰਤ ਕਰਨਾ ਗਰੀਬੀ ਹੈ, ਤੇ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਕਿਰਤ ਕਰੋ ਵੰਡ ਛਕੋ ਦਾ ਜਿਹੜਾ ਸਿਧਾਂਤ ਦਿੱਤਾ ਸੀ, ਫਿਰ ਉਹ ਗਲਤੀ ਹੋਣਾ। ਇਹਦਾ ਮਤਲਬ ਬਾਬੇ ਨਾਨਕ ਦੀ ਫਿਲਾਸਫੀ ਨੂੰ ਤੁਸੀਂ ਗਲਤ ਕਰ ਰਹੇ ਹੋ। ਇਸ ਕਰਕੇ ਤਾਂ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਰਹੇ ਆ। ਅੱਗੇ ਤਾਂ ਕਹਿੰਦਾ ਸੀ ਮੇਰੇ ਨਾਲ ਕੋਈ ਲਸ਼ਕਰ ਲਾਮ ਨਹੀਂ ਜਾਊਗਾ, ਤੇ ਹੁਣ ਕਿੰਨੇ ਕਿੰਨੇ ਦੋ ਦੋ ਹਜ਼ਾਰ ਬੰਦਾ ਨਾਲ ਤੁਰਿਆ ਫਿਰਦਾ। ਇਹ ਆਮ ਆਦਮੀ ਪਾਰਟੀ ਦਾ ਕੰਮ ਹੈ।
ਜੇ ਹੁਣ ਮੰਨ ਲਓ ਆ ਜਾਂਦੇ ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਵੀ ਚਲੋ ਤੁਹਾਨੂੰ ਜੋ ਤੁਸੀਂ ਕਹਿੰਦੇ ਹੋ ਉੱਦਾਂ ਕਾਰਵਾਈ ਹੋਊਗੀ, ਫਿਰ ਮੰਨੋਗੇ ਵੀ ਭਾਈ ਵਾਕਈ ਵਧੀਆ?
ਹਾਂ ਜੀ, ਜੇ ਮੁੱਖ ਮੰਤਰੀ ਆਵੇ ਇੱਥੇ ਪਰਚਾ ਦਰਜ ਕਰੇ, ਫਿਰ ਜਿਹੜਾ ਚੰਗਾ ਕੰਮ ਕੀਤਾ ਉਹਨੂੰ ਤੇ ਚੰਗਾ ਕਹਿਣਾ ਬਣਦਾ ਵੀ ਪਰਚ ਕਰੇ, ਚੱਲ ਮੇਰੀ ਵਾਹ ਲਓ। ਚੰਗਾ ਕੰਮ ਤਾਂ ਚੰਗਾ ਹੀ ਹੈ, ਪਰ ਇਹ ਨਹੀਂ ਹੁੰਦਾ ਵੀ ਇਹ ਚੰਗਾ ਕਰਦੇ ਬਾਕੀ ਸਾਰੇ ਲੁੱਟ ਖਸੁੱਟ ਕਰੀ ਜਾਵੇ। ਇਹ ਜਿਹੜੇ ਕੰਮ ਲਈ ਐਕਸ਼ਨ ਲੈਣਗੇ ਉਹ ਫਿਰ ਚੰਗਾ ਕਰਨਗੇ ਤਾਂ ਚੰਗਾ ਹੀ ਹੋਊਗਾ।
ਤੁਸੀਂ ਹੁਣ ਡਟੇ ਹੋਏ ਹੋ, ਕਦੋਂ ਤੱਕ ਡਟੇ ਰਹੋਗੇ ਜੀ?
ਆ ਜਦੋਂ ਦੀ ਐਕਸ਼ਨ ਕਮੇਟੀ ਸਾਨੂੰ ਕਹੂਗੀ ਨਾਲ ਦੀ ਨਾਲ ਡਟੇ ਹਾਂ। ਅਸੀਂ ਤਾਂ ਸਿਪਾਹੀ ਹੈਗੇ ਆ, ਅਠੱਤਰ ਤੋਂ ਲੜ ਰਹੇ ਹਾਂ ਲਗਾਤਾਰ। ਅਸੀਂ ਤਾਂ ਲਗਾਤਾਰ ਸਾਲ ਸਾਲ ਦੋ ਦੋ ਸਾਲ ਧਰਨਿਆਂ 'ਚ ਬੈਠੇ ਹਾਂ, ਤੇ ਧਰਨਿਆਂ 'ਚ ਬੈਠਣਾ ਚਾਹੀਦਾ, ਜਮਹੂਰੀਅਤ ਲਈ ਅਸੀਂ ਬੈਠੇ ਹਾਂ, ਪੀਸਫੁਲੀ ਲੜਾਈ ਲੜਾਂਗੇ।
ਪਰ ਧਰਨੇ ਵਾਲਿਆਂ ਤੋਂ ਵੀ ਬੜੀ ਤਕਲੀਫ ਹੈ, ਸਰਕਾਰ ਇਸ ਗੱਲ ਦੇ ਉੱਤੇ ਬਾਰ-ਬਾਰ ਵਿਅੰਗ ਕਰਦੀ ਆ ਜਾਂ ਤੰਜ ਕੱਸਦੀ ਆ ਵੀ।
ਸਰਕਾਰ ਤੰਜ ਕੱਸਦੀ ਹੈ। ਆਹ ਜਿਹੜਾ ਧਰਨਾ ਲਾਇਆ ਸਰਕਾਰ ਹੀ ਲਵਾ ਰਹੀ ਹੈ, ਮਜਬੂਰ ਕਰ ਰਹੀ ਲਾਉਣ ਲਈ। ਸਰਕਾਰ ਇਨਸਾਫ ਦੇਵੇ, ਸੜਕਾਂ ਤੇ ਲੋਕ ਨਾ ਆਉਣ। ਫਿਰ ਇਹ ਜੇ ਅਸੀਂ ਧਰਨਾ ਲੱਗੂਗਾ, ਇੱਥੇ ਬੱਸ ਰੁਕੂਗੀ, ਮਰੀਜ਼ ਰੁਕੂਗਾ, ਵਿਆਹ ਸ਼ਾਦੀ ਰੁਕੂਗੀ, ਡਾਕਟਰ ਦੀ ਪ੍ਰੋਬਲਮ ਆਊਗੀ, ਇਹਦੀ ਦੋਸ਼ੀ ਸਰਕਾਰ ਹੀ ਹੈ। ਮਜਬੂਰ ਕਿਹਨੇ ਕੀਤਾ ਧਰਨਾ ਲਾਉਣ ਨੂੰ? ਜਿਵੇਂ ਖੁਦਕਸ਼ੀ ਕਰਨ ਲਈ ਉਹਨੂੰ ਮਜਬੂਰ ਕਰਤਾ। ਇਹਨਾਂ ਲਈ ਵੀ ਸਾਨੂੰ ਧਰਨੇ ਲਾਉਣ ਲਈ ਮਜਬੂਰ ਕੀਤਾ ਹੋਇਆ। ਡੈਮੋਕ੍ਰੇਸੀ ਦੇ ਵਿੱਚ ਸਾਨੂੰ ਧਰਨੇ ਤੇ ਬਿਠਾਉਣਾ ਸੜਕਾਂ ਤੇ ਤੱਤੇ ਥਾਂ ਤੇ, ਇਹ ਵੀ ਜਮਹੂਰੀਅਤ ਦੇ ਇੱਕ ਕਤਲ ਇਹੀ ਕਰ ਰਹੇ ਵੀ।
ਸੋ ਬਿਲਕੁਲ, ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਸਮਾਂ ਦਿੱਤਾ। ਸੋ ਬਿਲਕੁਲ, ਤੇ ਜਿੱਥੇ ਬਹੁਤ ਸਾਰੇ ਲੋਕ ਇਨਸਾਫ ਦੀ ਮੰਗ ਕਰ ਰਹੇ ਆ, ਤਾਂ ਉੱਥੇ ਹੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਸੀ ਤੇ ਉਹਨਾਂ ਨੇ ਵੀ ਜਿਹੜੀਆਂ ਆਪਣੀਆਂ ਗੱਲਾਂ ਖੁੱਲ੍ਹ ਕੇ ਕੈਮਰੇ ਸਾਹਮਣੇ ਲੋਕਾਂ ਤੱਕ ਰੱਖੀਆਂ। ਤੇ ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗਦੀ ਹੈ, ਤੁਸੀਂ ਵੀ ਜ਼ਰੂਰ ਆਪਣੇ ਵਿਚਾਰ ਟਿੱਪਣੀਆਂ ਦੇ ਵਿੱਚ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.